ਬਹੁਤ ਬਹੁਤ ਸਵਾਗਤ ਦੋਸਤੋ, ਦੁਬਾਰਾ ਤੁਹਾਡੇ ਨਾਲ ਜੁੜ ਚੁੱਕੇ ਹਾਂ। ਗਿੱਦੜਬਾਹਾ, ਡੇਰਾ ਬਾਬਾ ਨਾਨਕ, ਚੱਬੇਵਾਲ ਤੇ ਬਰਨਾਲਾ ਦੇ ਜਿਹੜੇ ਇਲੈਕਸ਼ਨ ਹੋਏ ਸੀ, ਉਸ ਦੇ ਅੱਜ ਨਤੀਜੇ ਸੀਗੇ ਤੇ ਉਹ ਨਤੀਜੇ ਜਿਹੜੇ ਆ ਚੁੱਕੇ ਨੇ, ਉਹਨਾਂ ਨੂੰ ਲੈ ਕੇ ਜਿਹੜਾ ਅੱਜ ਹੀ ਮੁੱਦੇ ਨੂੰ ਲੈ ਕੇ ਜਿਹੜਾ ਡਿਸਕਸ ਕਰ ਰਹੇ ਹਾਂ, ਸਾਡੇ ਨਾਲ ਮੌਜੂਦ ਨੇ ਪਰਮਜੀਤ ਬਾਗਾ ਜੀ ਤੇ ਸੀਨੀਅਰ ਪੱਤਰਕਾਰ ਅੰਕਿਤ ਜੀ। ਅੰਕਿਤ ਜੀ, ਗੱਲ ਕਰਦੇ ਡੇਰਾ ਬਾਬਾ ਨਾਨਕ ਤੋਂ ਜਿਹੜੀ ਆ ਆਮ ਆਦਮੀ ਜਿਹੜੀ ਸੀਟ ਜਿਹੜੀ ਕੱਢ ਲਿੱਤੀ ਗਈ ਹੈ, ਕੀ ਕਹਿਣਾ ਚਾਹੁੰਦੇ ਇਸ ਬਾਰੇ ਕਿ ਬਹੁਤ ਵੱਡੀ ਜਿਹੜੀ ਜਿੱਤ ਜਿਹੜੀ ਆ ਡੇਰਾ ਬਾਬਾ ਨਾਨਕ ਤੋਂ ਜਿਹੜੀ ਹੋਈ ਹੈ?
ਡੇਰਾ ਬਾਬਾ ਨਾਨਕ ਤੋਂ ਅਹ, ਸੰਨੀ ਜੀ ਗੱਲ ਕਰੀਏ, ਲੀਡ ਤੇ ਨਹੀਂ ਇੰਨੀ ਵੱਡੀ ਮਿਲੀ, ਅਹ, ਬਹੁਤ ਘੱਟ ਲੀਡ ਨਾਲ ਜਿਹੜੇ ਜਿੱਤੇ ਨੇ। ਅਹ, ਜਿਹੜੇ ਉਹਨਾਂ ਦੇ ਪਤਨੀ ਸੀ ਸੁਖਵਿੰਦਰ ਸਿੰਘ ਰੰਧਾਵਾ, ਉਹਨਾਂ ਨੂੰ ਜਿਹੜੀ ਆ ਹਾਰ ਦਾ ਸਾਹਮਣਾ ਕਰਨਾ ਪਿਆ, ਕਿਉਂਕਿ ਸਵੇਰ ਤੱਕ ਉਹ ਸਭ ਤੋਂ ਅੱਗੇ ਚੱਲ ਰਹੇ ਸੀਗੇ, ਪਰ ਲੀਡ ਬਹੁਤ ਘੱਟ ਸੀ, ਹਜ਼ਾਰ, ਗਿਆਰਾਂ ਸੌ, ਹਜ਼ਾਰ, ਗਿਆਰਾਂ ਸੌ।
ਜੀ।
ਤੇ ਹੁਣ ਜਿਹੜੀ ਲੀਡ ਨਾਲ ਜਿੱਤੇ ਨੇ ਅਹ, ਆਪਣਾ ਜਿਹੜੇ ਅਹ, ਉਮੀਦਵਾਰ ਆਮ ਆਦਮੀ ਪਾਰਟੀ ਦੇ, ਉਹ ਬਹੁਤ ਅਹ, ਘੱਟ ਜਿਹੜੀ ਲੀਡ ਨਾਲ ਜਿਹੜੇ ਇੱਥੋਂ ਆ ਜਿੱਤ ਹਾਸਲ ਕੀਤੀ ਹੈ ਉਹਨਾਂ ਨੇ।
ਤੇ ਪਰਮਜੀਤ ਜੀ, ਗੱਲ ਕਰਦੇ ਆ ਬੀਜੇਪੀ ਤੋਂ ਤੁਸੀਂ ਸਪੋਰਟ ਕਰਦੇ ਹੋ, ਬੀਜੇਪੀ ਦੇ ਨਾਲ ਜੁੜੇ ਹੋਏ ਹੋ, ਤੇ ਗਿੱਦੜਬਾਹਾ ਦੀ ਗੱਲ ਕਰਦੇ ਆ। ਮਨਪ੍ਰੀਤ ਬਾਦਲ ਜਿਹੜੇ ਗਿੱਦੜਬਾਹਾ ਤੋਂ ਖੜੇ ਹੋਏ ਸੀ, ਬਹੁਤ ਘੱਟ ਵੋਟਾਂ ਜਿਹੜੀਆਂ ਉਹਨਾਂ ਨੂੰ ਉੱਥੋਂ ਪਈਆਂ ਵਾ। ਡਿੰਪੀ ਢਿੱਲੋਂ ਜਿਹੜੇ ਇਸ ਟਾਈਮ ਬਹੁਤ ਅੱਗੇ ਜਾ ਰਹੇ ਆ, ਜਿੱਤ ਵੱਲ ਜਾ ਰਹੇ ਆ, ਕੀ ਕਹਿਣਾ ਚਾਹੁੰਦੇ ਹੋ? ਮਨਪ੍ਰੀਤ ਬਾਦਲ ਨੂੰ ਇੰਨੀਆਂ ਘੱਟ ਵੋਟਾਂ ਪਈਆਂ, ਇੱਕ ਬਹੁਤ ਵੱਡਾ ਚਿਹਰਾ ਸੀਗਾ ਉਹ, ਕੀ ਕਹਿਣਾ ਚਾਹੁੰਦੇ ਹੋ?
ਮਨਪ੍ਰੀਤ ਬਾਦਲ ਜੀ ਇੱਕ ਬਾਦਲ ਪਰਿਵਾਰ ਵਿੱਚੋਂ ਹੋਏ ਆ ਤੇ ਇਹਦੇ ਵਿੱਚ ਵੀ ਆਪਾਂ ਇਹੋ ਕਹਿ ਸਕਦੇ ਹਾਂ ਕਿ ਜਿਨ੍ਹਾਂ ਲੋਕਾਂ ਨੇ ਵੀ ਵੋਟਾਂ ਪਾਈਆਂ ਆ, ਤੇ ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਕਿ ਉਹ ਬੀਜੇਪੀ ਵਿੱਚ ਜੋ ਬੀਜੇਪੀ ਪੰਜਾਬ ਵਿੱਚ ਪਾਰਟੀ ਆ ਰਹੀ ਹੈ ਨਾ, ਥੋੜਾ ਟਾਈਮ ਤਾਂ ਲੱਗਦਾ ਹੀ ਆ ਹੁਣ।
ਜੀ। ਜੀ।
ਤੇ ਜੋ ਵੀ ਹੈ।
ਦੋਸਤੋ, ਲਗਾਤਾਰ ਤੁਹਾਡੇ ਨਾਲ ਬਣੇ ਹੋਏ ਆ ਤੇ ਬਹੁਤ ਵੱਡੀ ਜਿਹੜੀ ਜਿੱਤ ਆ ਡੇਰਾ ਬਾਬਾ ਨਾਨਕ ਤੋਂ ਜਿਹੜੀ ਆ, ਗੁਰਦੀਪ ਸਿੰਘ ਰੰਧਾਵਾ ਜਿਹੜੇ ਆ ਉਹ ਆਮ ਆਦਮੀ ਪਾਰਟੀ ਤੋਂ ਖੜੇ ਹੋਏ ਸੀ, ਉਹਨਾਂ ਦੀ ਜਿੱਤ ਜਿਹੜੀ ਉੱਥੋਂ ਹੋਈ ਆ, ਜਿੱਤ ਚੁੱਕੇ ਆ। ਸੁਖਜਿੰਦਰ ਸਿੰਘ ਰੰਧਾਵਾ ਜਿਹੜੇ ਵਾਈਫ ਸੀ ਖੜੇ ਹੋਏ, ਉੱਥੋਂ ਜਿਹੜੀ ਹਾਰ ਉਹਨਾਂ ਨੂੰ ਪ੍ਰਾਪਤ ਹੋਈ ਆ। ਲਗਾਤਾਰ ਜਿਹੜੀ ਅਪਡੇਟ ਹੋ ਰਹੀ ਸੀਗੀ ਕਿ ਬਹੁਤ ਜਿਹੜਾ ਚੋਣ ਪ੍ਰਚਾਰ ਕੀਤਾ ਸੀ ਉਹਨਾਂ ਨੇ ਆਪਣੀ ਪਤਨੀ ਦੇ ਹੱਕ, ਪਰ ਕੰਮ ਜਿਹੜਾ ਉਹ ਨਹੀਂ ਆਇਆ। ਅੰਕਿਤ ਜੀ, ਕੀ ਕਹਿਣਾ ਚਾਹੁੰਦੇ ਹੋ? ਉਹਨਾਂ ਨੇ ਲਗਾਤਾਰ ਜਿਹੜਾ ਚੋਣ ਪ੍ਰਚਾਰ ਕੀਤਾ ਸੀਗਾ ਉੱਥੋਂ, ਫਿਰ ਵੀ ਜਿਹੜੀ ਜਿੱਤ ਪ੍ਰਾਪਤ ਨਹੀਂ ਹੋਈ।
ਬਿਲਕੁਲ ਸਹੀ ਗੱਲ। ਉਹਨਾਂ ਨੇ ਜਤਿੰਦਰ ਕੌਰ ਜਿਹੜੇ ਉਹਨਾਂ ਦੇ ਵਾਈਫ ਨੇ ਸੁਖਵਿੰਦਰ ਰੰਧਾਵਾ ਤੇ, ਉਹਨਾਂ ਦੇ ਹੱਕ ਦੇ ਵਿੱਚ ਕਾਫੀ ਜਿਹੜਾ ਚੋਣ ਪ੍ਰਚਾਰ ਕੀਤਾ ਸੀ, ਪਰ ਹਾਸਲ ਨਹੀਂ ਹੋਇਆ। ਇਸ ਚੀਜ਼ ਦਾ ਦੇਖਿਓ, ਅਹ, ਅੱਜ ਇਲੈਕਸ਼ਨ ਖਤਮ ਹੋਏ ਨੇ, ਇੱਕ ਅੱਧੇ ਦਿਨ ਚ ਤੁਹਾਨੂੰ ਵੀ ਨਤੀਜਾ ਸਾਹਮਣੇ ਆਵੇਗਾ ਕਿ ਰਾਜਾ ਵੜਿੰਗ ਉਧਰੋਂ ਆਪਣੀ ਪਤਨੀ ਨੂੰ ਸਪੋਰਟ ਕਰਦੇ ਨਜ਼ਰ ਆਏ ਸੀ, ਪਰ ਉਹ ਵੀ ਸੀਟ ਜਿਹੜੀ ਹੈ ਬਹੁਤ ਵੱਡੇ ਲੀਡ ਨਾਲ ਹਾਰਦੇ ਹੋਏ ਨਜ਼ਰ ਆਏ ਨੇ। ਸੁਖਵਿੰਦਰ ਸਿੰਘ ਰੰਧਾਵਾ ਜਿਹੜੇ ਉਹਨਾਂ ਦੀ ਪਤਨੀ ਹਾਰੇ ਨੇ ਤੇ ਬਹੁਤ ਘੱਟ ਲੀਡ ਨਾਲ ਹਾਰੇ ਨੇ, ਪਰ ਉਧਰ ਰਾਜਾ ਵੜਿੰਗ ਜੋ ਪੰਜਾਬ ਦੇ ਪ੍ਰਧਾਨ ਨੇ, ਉਹਨਾਂ ਦੀ ਪਤਨੀ ਕਾਫੀ ਵੱਡੇ ਲੀਡ ਨਾਲ ਜਿਹੜੇ ਆ ਇਸ ਅਹ, ਗਿੱਦੜਬਾਹਾ ਸੀਟ ਨੂੰ ਹਾਰੇ ਨੇ। ਇਹਦੇ ਇਹਦੇ ਤੇ ਚ- ਜ਼ਰੂਰ ਚਰਚਾ ਹੋਵੇਗੀ, ਪ੍ਰਧਾਨਗੀ ਦੇ ਗੱਲਬਾਤ ਵੀ ਛਿੜੇਗੀ। ਔਰ ਜੋ ਇਹਨਾਂ ਨੂੰ ਆਪਣੇ ਆਪ ਤੇ ਓਵਰ ਕੌਨਫੀਡੈਂਸ ਸੀਗਾ ਕਾਂਗਰਸ ਪਾਰਟੀ ਨੂੰ ਸੱਤ ਸੀਟਾਂ ਜਿੱਤਣ ਤੋਂ ਬਾਅਦ, ਉਹਨਾਂ ਨੂੰ ਓਵਰ ਕੌਨਫੀਡੈਂਸ ਇਹ ਸੀਗਾ ਕਿ ਸ਼ਾਇਦ ਅਸੀਂ ਪ੍ਰੋਪਰ ਮਜ਼ਬੂਤ ਆ, ਜਿੱਦਾਂ ਇਹ ਆਮ ਆਦਮੀ ਪਾਰਟੀ ਨੂੰ ਸਿੱਖਿਆ ਦਿੰਦੇ ਆ ਰਹੇ ਸੀਗੇ, ਪਰ ਇਹਨਾਂ ਨੂੰ ਸਿੱਖਿਆ ਲੈਣ ਦੀ ਜ਼ਰੂਰਤ ਸੀਗੀ।
ਅੰਕਿਤ ਜੀ, ਚੱਬੇਵਾਲ ਦੀ ਗੱਲ ਕਰਦੇ ਹਾਂ, ਇੱਕ ਬਹੁਤ ਵੱਡੀ ਸੀਟ ਇਹ ਵੀ ਮੰਨੀ ਜਾ ਰਹੀ ਸੀਗੀ, ਰਾਜਕੁਮਾਰ ਚੱਬੇਵਾਲ ਦੇ ਬੇਟੇ ਨੂੰ ਜਿਹੜੀ ਟਿਕਟ ਦਿੱਤੀ ਸੀ ਉੱਥੋਂ, ਤੇ ਉਹਨਾਂ ਨੇ ਵੱਡੇ ਮਾਰਜਨ ਦੇ ਨਾਲ ਜਿੱਤਦੇ ਹੋਏ ਨਜ਼ਰ ਆ ਰਹੇ ਆ।
ਜੀ ਜੀ
ਕਾਫੀ ਲੀਡ ਵੱਡੀ ਦਿੱਤੀ ਉਹਨਾਂ ਨੇ, ਕਿਵੇਂ ਦੇਖਦੇ ਹੋ ਸਾਰਾ?
ਬਹੁਤ ਵੱਡੀ ਲੀਡ ਜੀ, ਮੈਂ ਕਹਿੰਦਾ ਚਾਰਾਂ ਸੀਟਾਂ ਤੋਂ ਸਭ ਤੋਂ ਵੱਡੀ ਲੀਡ ਜਿਹੜੀ ਚੱਬੇਵਾਲ ਤੋਂ ਜਿਹੜੇ ਰਾਜਕੁਮਾਰ ਚੱਬੇਵਾਲ ਦੇ ਬੇਟੇ ਇਸ਼ਾਨ ਚੱਬੇਵਾਲ ਨੇ, ਉਹਨਾਂ ਨੇ ਲੀਡ ਦਿੱਤੀ ਹੈ। ਤੇ ਉਹ ਬਹੁਤ ਜਿਹੜੀ ਸਭ ਤੋਂ ਵੱਡੀ ਲੀਡ ਮੈਂ ਸਮਝਦਾ ਕਿ ਇੱਕ ਪਰਸੈਂਟ ਵੀ ਜਿਹੜਾ ਪਿੱਛੇ ਨਹੀਂ ਹੋਏ, ਸਵੇਰੇ ਸ਼ੁਰੂ ਹੋਏ ਨੇ ਤੇ ਐਂਡ ਤੱਕ ਹੁਣ ਮੇਰੇ ਖਿਆਲ ਬਾਈ ਤੇਈ ਹਜ਼ਾਰ ਵੋਟਾਂ ਤੋਂ ਅੱਗੇ ਚੱਲ ਰਹੇ ਨੇ।
ਅੰਕਿਤ ਜੀ, ਬਰਨਾਲਾ ਤੋਂ ਗੱਲ ਕਰਦੇ ਹਾਂ, ਕੁਲਦੀਪ ਸਿੰਘ ਢਿੱਲੋਂ ਜਿਹੜੇ ਆ ਕਾਂਗਰਸ ਤੋਂ ਜਿਹੜੇ ਅੱਗੇ ਜਾ ਰਹੇ ਆ, ਤੁਹਾਨੂੰ ਲੱਗਦਾ ਕਿ ਤਿੰਨਾਂ ਦੇ ਵਿੱਚ ਚਾਰਾਂ ਦੇ ਵਿੱਚੋਂ ਸ਼ਾਇਦ ਜਿਹੜੀ ਇਹ ਸੀਟ ਆ ਕਾਂਗਰਸ ਲੈ ਕੇ ਜਾ ਸਕਦੀ ਹੈ?
ਜੀ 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 ਚਾਂਸ ਤਾਂ ਲੱਗ ਰਹੇ ਆ। ਬਾਕੀ ਦੇਖੋ, ਜੇ ਆਪਾਂ ਬਾਕੀ ਸੀਟਾਂ ਦੀ ਗੱਲ ਕਰੀਏ, ਇੱਥੋਂ ਵੀ ਬਹੁਤ ਬਹੁਤ ਘੱਟ ਮਾਰਜਨ ਨਾਲ ਅੱਗੇ ਨੇ। ਇੱਥੇ ਬੀਜੇਪੀ ਨੇ ਵੀ ਬਹੁਤ ਅੱਛੀ ਲੀਡ ਲਿੱਤੀ ਹੈ, ਬਹੁਤ ਅੱਛੀ ਵੋਟਾਂ ਬੀਜੇਪੀ ਨੂੰ ਵੀ ਮਿਲੀਆਂ। ਆਜ਼ਾਦ ਉਮੀਦਵਾਰ ਜਿਹੜੇ ਖੜੇ ਨੇ ਉਹਨਾਂ ਨੂੰ ਵੀ ਬਹੁਤ ਅੱਛੀ ਜਿਹੜੀ ਆ ਲੀਡ ਮਿਲੀ ਹੈ। ਉਹਨਾਂ ਦੇ ਨਾਲ ਨਾਲ ਆਮ ਆਦਮੀ ਪਾਰਟੀ ਨੂੰ ਤੇ ਮਿਲੀ ਮਿਲੀ ਹੈ, ਤੀਸਰੇ ਨੰਬਰ ਤੇ ਬੀਜੇਪੀ। ਮਤਲਬ ਇੱਥੇ ਤੇ ਬਹੁਤ ਫਸਵਾਂ ਮੁਕਾਬਲਾ ਜਿਹੜਾ ਬਰਨਾਲੇ ਦੇ ਵਿੱਚ ਦੇਖਣ ਨੂੰ ਮਿਲਿਆ, ਕਿਉਂਕਿ ਬਰਨਾਲੇ ਦੇ ਵਿੱਚ ਉਮੀਦ ਨਹੀਂ ਸੀਗੀ ਕਿ ਬੀਜੇਪੀ ਇੰਨੀ ਸੀਟਾਂ ਲੈ ਇੰਨੀ ਵੋਟ ਲੈ ਜਾਏਗੀ ਜਿੰਨੀ ਵੋਟ ਬੀਜੇਪੀ ਨੂੰ ਹੁਣ ਮਿਲੀ ਹੈ।
ਪਰਮਜੀਤ ਜੀ, ਬਰਨਾਲੇ ਦੇ ਵਿੱਚ ਕਾਫੀ ਜਿਹੜੀ ਵੋਟ ਆ ਬੀਜੇਪੀ ਨੂੰ ਪਈ ਹੈ, ਕੀ ਕਹਿਣਾ ਚਾਹੁੰਦੇ ਹੋ ਕਿ ਉੱਥੇ ਲੋਕ ਪਸੰਦ ਕਰ ਰਹੇ ਬੀਜੇਪੀ ਨੂੰ?
ਬਹੁਤ ਵਧੀਆ, ਬੀਜੇਪੀ ਨੂੰ ਲੋਕ ਹੁਣ ਹੌਲੀ ਹੌਲੀ ਪਸੰਦ ਕਰਦੇ ਆ। ਇਸੇ ਕਰਕੇ ਬਰਨਾਲੇ ਦੇ ਵਿੱਚ ਬੀਜੇਪੀ ਜੋ ਲੋਕਾਂ ਨੇ ਪਸੰਦ ਕਰਕੇ ਤੇ ਲੋਕਾਂ ਨੂੰ ਵੋਟਾਂ ਪਾਈਆਂ ਆ, ਤੇ ਇਸੇ ਕਰਕੇ ਬੀਜੇਪੀ ਆਪਣਾ ਜੋ ਉਹਨਾਂ ਦਾ ਕਮਲ ਦਾ ਫੁੱਲ ਹੈ ਆ ਰਿਹਾ ਸਾਹਮਣੇ ਖਿਲ ਰਿਹਾ, ਜੋ ਕਿ ਕਮਲ ਦਾ ਫੁੱਲ ਇੱਕ ਜੋ ਕਹਿ ਰਹੇ ਕਿ ਕਮਲ ਦਾ ਆਪਾਂ ਬੱਚਾ ਸਕੂਲੇ ਲਾਉਂਦੇ ਪੜ੍ਹਨ, ਤੇ ਯਕਦਮ ਤਾਂ ਆਪਾਂ ਉਹਨੂੰ ਕਾਲਜ ਵਿੱਚ ਲਾ ਨਹੀਂ ਦਿੰਦੇ, ਤੇ ਹੌਲੀ ਹੌਲੀ ਪਤਾ ਲੱਗਦਾ ਵੀ ਬੱਚਾ ਕੀ ਕਰਨਾ ਚਾਹੁੰਦਾ। ਤੇ ਇਸੇ ਤਰ੍ਹਾਂ ਹੀ ਸਾਡੀ ਜੋ ਬੀਜੇਪੀ ਪਾਰਟੀ ਆ ਹੌਲੀ ਹੌਲੀ ਆਪਣੀ ਹੋਂਦ ਬਣਾ ਰਹੀ ਆ। ਤੇ ਮੈਂ ਉਹਨਾਂ ਵੋਟਰਾਂ ਦਾ ਵੀ ਧੰਨਵਾਦ ਕਰਦਾ ਹਾਂ ਜਿਹਨੇ ਕਿ ਬਰਨਾਲੇ ਦੇ ਵਿੱਚ ਸਾਡੀ ਬੀਜੇਪੀ ਪਾਰਟੀ ਨੂੰ ਵੋਟ ਪਾ ਕੇ ਉਹਦਾ ਇਹ ਕਮਲ ਦਾ ਫੁੱਲ ਖਿਲਵਾਇਆ ਖਿਲਾਇਆ।
ਅੰਕਿਤ ਜੀ, ਗਿੱਦੜਬਾਹਾ ਦੀ ਗੱਲ ਕਰਦੇ ਹਾਂ, ਇੱਕ ਬਹੁਤ ਵੱਡੀ ਜਿੱਤ ਜਿਹੜੀ ਆ ਹਰਦੀਪ ਸਿੰਘ ਡਿੰਪੀ ਢਿੱਲੋਂ ਨੂੰ ਜਿਹੜੀ ਆ ਉਹ ਸ਼ਾਇਦ ਮਿਲ ਸਕਦੀ ਆ ਉੱਥੋਂ, ਤੇ ਰਾਜਾ ਵੜਿੰਗ ਦੀ ਪਤਨੀ ਪਿੱਛੇ ਜਾ ਰਹੇ ਆ।
ਜੀ
ਬਹੁਤ ਜ਼ਿਆਦਾ ਚੋਣ ਪ੍ਰਚਾਰ ਕੀਤਾ ਉੱਥੇ ਤੇ ਆਪਣੇ ਐਕਸੀਐਮ ਜਿਹੜੇ ਚਰਨਜੀਤ ਚੰਨੀ ਵੀ ਗਏ ਸੀ, ਕੋਈ ਵੀ ਫਾਇਦਾ ਨਹੀਂ ਹੁੰਦਾ ਦਿਖਦਾ ਉੱਥੋਂ।
ਦੇਖੋ ਜੀ, ਇੱਕ ਤੇ ਜਿੱਦਾਂ ਆਪਾਂ ਗੱਲ ਕਰੀਏ, ਤੁਸੀਂ ਕਿ ਜਿੱਤ ਮਿਲ ਸਕਦੀ ਹੈ, ਮਿਲ ਨਹੀਂ ਸਕਦੀ, ਮਿਲ ਚੁੱਕੀ ਹੈ, ਕਿਉਂਕਿ ਦਸ ਹਜ਼ਾਰ ਦੀ ਲੀਡ ਨਹੀਂ ਹੁਣ ਟੁੱਟ ਸਕਦੀ, ਦਸ ਹਜ਼ਾਰ ਪਲੱਸ ਲੀਡ ਹੋ ਚੁੱਕੀ ਹੈ, ਨਹੀਂ ਟੁੱਟ ਸਕਦੀ, ਠੀਕ ਹੈ।
ਹੂੰ ਜੀ।
ਸੰਨੀ ਜੀ, ਦੂਜੀ ਗੱਲ ਚਰਨਜੀਤ ਸਿੰਘ ਚੰਨੀ ਦੀ। ਚਰਨਜੀਤ ਸਿੰਘ ਚੰਨੀ ਤੁਸੀਂ ਕਿਹਾ ਗਿਆ, ਕੁਛ ਚਰਨਜੀਤ ਸਿੰਘ ਚੰਨੀ ਜ਼ਰੂਰ ਜਾਂਦੇ ਨੇ, ਪਰ ਵਿਵਾਦਾਂ ਦੇ ਵਿੱਚ ਹਮੇਸ਼ਾ ਰਹਿੰਦੇ ਨੇ। ਕਿਉਂ ਵਿਵਾਦਾਂ ਦੇ ਵਿੱਚ ਰਹਿੰਦੇ ਨੇ? ਜਦੋਂ ਦੇ ਬਿਆਨਬਾਜ਼ੀ ਕਰਕੇ, ਠੀਕ ਹੈ ਜੀ।
ਬਿਆਨਬਾਜ਼ੀ ਕਰ।
ਮੈਂ ਕੱਲ ਇੱਕ ਇੰਟਰਵਿਊ ਸੁਣ ਰਿਹਾ ਸੀਗਾ, ਇੱਕ ਚੈਨਲ, ਨਿੱਜੀ ਚੈਨਲ ਦੇ ਉੱਤੇ ਇੱਕ ਇੰਟਰਵਿਊ ਚੱਲ ਰਹੀ ਸੀਗੀ, ਜਿੱਥੇ ਪ੍ਰਗਟ ਸਿੰਘ ਸਾਬਕਾ ਜਿਹੜੇ ਮੰਤਰੀ ਨੇ ਪੰਜਾਬ ਦੇ, ਉਹਨਾਂ ਨੇ ਵੀ ਇਸ ਚੀਜ਼ ਦੇ ਉੱਤੇ ਟਿੱਪਣੀ ਗਲਤ ਕਿਹਾ ਕਿ ਉਹਨਾਂ ਨੇ ਕਿਹਾ ਕਿ ਇੰਨੇ ਅੱਛੇ, ਕਿਉਂਕਿ ਉਹ ਸਾਬਕਾ ਸੀਐਮ ਰਹੇ ਨੇ, ਉਹਨਾਂ ਦਾ ਉਹਨਾਂ ਨੇ ਆਪਣੇ ਹੀ ਬੰਦੇ ਦੇ ਉੱਤੇ ਉਹਨਾਂ ਨੇ ਤੰਦ ਕੱਸਦੇ ਹੋਏ ਨਜ਼ਰ ਆਏ।
ਹੂੰ ਹੂੰ
ਉਹਨਾਂ ਨੇ ਕਿਹਾ ਕਿ ਇਹਨਾਂ ਨੂੰ ਇੱਕ ਸੀਐਮ ਰਹੇ ਨੇ ਸਾਬਕਾ, ਇਹਨਾਂ ਨੂੰ ਬੋਲਣ ਦਾ ਥੋੜਾ ਜਿਹਾ ਹਿਸਾਬ ਚਾਹੀਦਾ ਵਾ, ਕਿਉਂਕਿ ਲੇਡੀਜ਼ ਦੇ ਉੱਤੇ ਬੋਲੇ, ਉਹ ਚੀਜ਼ ਦਾ ਇਹਨਾਂ ਨੂੰ, ਮੈਂ ਉਸ ਚੀਜ਼ ਨੂੰ ਵੀ ਮੰਨਦਾ ਕਿ ਘਾਟਾ ਹੋਇਆ। ਤੇ ਦੂਜੇ ਪਾਸੇ ਗਿੱਦੜਬਾਹਾ ਦੇ ਉੱਤੇ ਜਿਹੜਾ ਰਾਜਾ ਵੜਿੰਗ ਦੀ ਪਤਨੀ ਹਾਰ ਰਹੇ ਨੇ, ਉਹਦਾ ਸਭ ਤੋਂ ਵੱਡਾ ਕਾਰਨ ਇਹ ਵੀ ਰਿਹਾ ਕਿ ਕਿ ਰਾਜਾ ਵੜਿੰਗ ਨੂੰ ਚਾਹੀਦਾ ਸੀ ਕਿ ਇੱਥੇ ਹੋਰ ਕਿਸੇ ਨੂੰ ਮੌਕਾ ਦਿੱਤਾ ਜਾਂਦਾ।
ਜੀ। ਅੰਕਲ ਜੀ, ਇਹੀ ਹੁੰਦਾ ਨਾ ਕਿ ਵਰਕਰ ਕਾਫੀ ਦੇਰ ਤੋਂ ਕੰਮ ਕਰ ਰਿਹਾ ਵਾ, ਸੇਵਾ ਕਰ ਰਿਹਾ, ਪਰ ਫਿਰ ਗੱਲ ਫਿਰ ਉੱਥੇ ਇਹੀ ਆ ਗਈ ਪਰਿਵਾਰਵਾਦ, ਕਿ ਪਰਿਵਾਰ ਦੇ ਵਿੱਚ ਟਿਕਟ ਦਿੱਤੀ, ਇਸੇ ਕਰਕੇ ਜਿਹੜੇ ਲੋਕ ਆ ਉੱਥੋਂ ਮਤਲਬ ਕਿ ਨਾ ਖੁਸ਼ ਹੋ ਜਾਂਦੇ ਆ
ਜੀ ਜੀ, ਬਿਲਕੁਲ ਸਹੀ ਜੀ। ਹੁਣ ਬਰਨਾਲੇ ਤੋਂ ਸਨੀ ਜੀ, ਬਰਨਾਲੇ ਤੋਂ ਦੇਖ ਲਓ ਨਾ, ਬਰਨਾਲੇ ਤੋਂ ਇੱਕ ਜ਼ਿਲ੍ਹਾ ਪ੍ਰਧਾਨ ਨੂੰ ਦਿੱਤੀ ਟਿਕਟ।
ਦੂਸਰੀ ਪਾਰਟੀ ਦੇ ਵਿੱਚ। ਹਾਂ ਜੀ।
ਦੇਖੋ, ਮਜ਼ਬੂਤੀ ਭਾਵੇਂ ਜਿੰਨੀ ਮਰਜ਼ੀ ਵੋਟਾਂ ਤੋਂ ਅੱਗੇ ਚੱਲ ਰਿਹਾ, ਪਰ ਕੁਛ ਤੇ ਆ ਰਿਹਾ ਨਾ। ਹੁਣ ਉੱਥੋਂ ਚੱਲਦੇ ਚੱਲਦੇ ਫਿਰ ਉੱਥੇ ਹਾਰ ਗਏ ਬਾਬਾ ਨਾਨਕ ਤੋਂ।
ਹੂੰ
ਕਿ ਵਰਕਰ ਵਿੱਚੋਂ ਜੇ ਖੁਸ਼ ਹੁੰਦੇ ਤੇ ਮੇਰੇ ਹਿਸਾਬ ਨਾਲ ਜੇ ਖੁਸ਼ ਹੁੰਦੇ ਨਾ ਵਰਕਰ, ਜੇ ਰਾਜਾ ਵੜਿੰਗ ਲੁਧਿਆਣਾ ਜਾ ਕੇ ਜਿੱਤੇ ਤੇ ਵਰਕਰ ਖੁਸ਼ ਸੀ ਤੇ ਰਾਜਾ ਵੜਿੰਗ ਮਜ਼ਬੂਤੀ ਨਾਲ ਉੱਥੋਂ ਜਿੱਤਿਆ, ਠੀਕ ਹੈ।
ਹੂੰ
ਰਾਜਾ ਵੜਿੰਗ ਵੀ ਉਦੋਂ ਅੱਗੇ ਚੱਲਦੇ ਰਹੇ, ਬਹੁਤ ਘੱਟ ਵੋਟਾਂ ਤੋਂ ਜਿੱਤੇ ਨੇ, ਕੋਈ ਦਸ ਵੀਹ ਹਜ਼ਾਰ ਐਮਪੀ ਦੀਆਂ ਵੋਟਾਂ 'ਚ ਜ਼ਿਆਦਾ ਨਹੀਂ ਹੁੰਦੀਆਂ ਹਨਾ, ਬਹੁਤ ਘੱਟ ਵੋਟਾਂ ਤੋਂ ਜਿੱਤੇ ਨੇ। ਪਰ ਜੇ ਅੱਜ ਉਹੀ ਪੋਲਿਟਿਕਸ ਉਸ ਟਾਈਮ ਤੇ ਵਰਤੀ ਹੁੰਦੀ, ਸ਼ਾਇਦ ਜਿੱਦਾਂ ਐਮਪੀ ਇਲੈਕਸ਼ਨਾਂ ਤੇ ਵਰਤੀ ਹੈ ਜਾਂ ਹੁਣ ਵਰਤੀ ਹੁੰਦੀ, ਤੇ ਮੈਨੂੰ ਲੱਗਦਾ ਚਾਰਾਂ ਤੋਂ ਚਾਰ ਚੱਬੇਵਾਲ ਦੀ ਤਾਂ ਮੈਂ ਨਹੀਂ ਮੰਨ ਸਕਦਾ, ਪਰ ਇਹ ਤਿੰਨ ਸੀਟਾਂ ਵੀ ਹੱਥੋਂ ਨਹੀਂ ਜਾਣੀਆਂ ਚਾਹੀਦੀਆਂ ਸੀ।
ਜੀ।
ਇਹ ਇਹਨਾਂ ਦੀ ਆਪਣੀ ਗਲਤੀ ਨਾਲ ਗਈਆਂ।
ਪਰਮਜੀਤ ਜੀ, ਕੀ ਕਹਿਣਾ ਚਾਹੁੰਦੇ ਹੋ ਕਿ ਚਾਰ ਜਗ੍ਹਾ ਦੇ ਵਿੱਚੋਂ ਕੋਈ ਵੀ ਸੀਟ ਜਿਹੜੀ ਹੈ ਬੀਜੇਪੀ ਜਿਹੜੀ ਜਿੱਤਦੀ ਨਹੀਂ ਨਜ਼ਰ ਆ ਰਹੀ, ਕਿਵੇਂ ਦੇਖਦੇ ਹੋ ਸਾਰਾ?
ਇਹ ਤਾਂ ਕੋਈ ਵੱਡੀ ਗੱਲ ਨਹੀਂ ਹੈਗੀ। ਤੇ ਮੈਂ ਇਹ ਕਹਿਣਾ ਚਾਹੁੰਦਾ ਕਿ ਜੋ ਪ- ਆਪਣੇ ਸੀਐਮ ਚੰਨੀ ਜੀ ਆ, ਇਹਨਾਂ ਦੇ ਜੋ ਬਿਆਨ ਹੈ ਤੇ ਆਪਣੇ ਬਿਆਨ ਦੇ ਕੇ ਹੀ ਫਸਦੇ ਆ। ਤੇ ਪਰ ਜੋ ਸਾਡੀ ਬੀਜੇਪੀ ਪਾਰਟੀ ਆ, ਤੇ ਜਿਵੇਂ ਪ- ਮੇਰੇ ਵੀਰ ਜੀ ਨੇ ਕਿਹਾ ਕਿ ਆਪਣੀ ਫੈਮਿਲੀ ਵਿੱਚ ਹੀ ਮੂਹਰੇ ਰੱਖਦੇ ਆ, ਟਿਕਟ ਦਿੰਦੇ ਆ, ਇਹ ਤਾਂ ਕਾਂਗਰਸ ਦੇ ਵਿੱਚ ਚੱਲਦਾ ਆ ਰਿਹਾ ਸ਼ੁਰੂ ਤੋਂ ਹੀ ਕਿ ਆਪਣੀ ਬੀਜੇਪੀ, ਆਪਣੀ ਕਾਂਗਰਸ ਪਾਰਟੀ ਆਪਣੇ ਹੀ ਬੰਦਿਆਂ ਨੂੰ ਮੂਹਰੇ ਰੱਖਦੀ ਹੈ, ਵਰਕਰ ਨੂੰ ਮੂਹਰੇ ਨਹੀਂ ਰੱਖਦੀ।
ਹੂੰ ਹੂੰ
ਤੇ ਮੈਂ ਪਹਿਲਾਂ ਵੀ ਕਿਹਾ ਸੀਗਾ, ਜੇ ਵਰਕਰ ਹੈ ਤਾਂ ਪਾਰਟੀ ਹੈ।
ਹੂੰ।
ਜੇ ਵਰਕਰ ਹੈ ਤਾਂ ਪਾਰਟੀ ਹੈ, ਤੇ ਜੇ ਪਾਰਟੀ ਨੇ ਪਾਰਟੀ ਨੇ ਕੰਮ ਕਰਨਾ ਤਾਂ ਵਰਕਰ ਨੂੰ ਤਾਂ ਅੱਗੇ ਕਰਨਾ ਹੀ ਪੈਣਾ। ਤੇ ਜੇ ਆਪਾਂ ਵਰਕਰ ਨੂੰ ਹੀ ਨਿਰਾਸ਼ ਕਰਾਂਗੇ ਤੇ ਹੁਣ ਤੁਸੀਂ ਆਹ ਖਮਿਆਜ਼ਾ ਭੁਗਤ ਹੀ ਰਹੇ ਆ ਅਹ ਗਿੱਦੜਬਾਹਾ ਦੇ ਵਿੱਚ ਖਮਿਆਜ਼ਾ ਭੁਗਤੀ ਦੇ ਸ- ਸਾਰੇ ਪਾਸੇ ਕਰ ਰਹੇ ਆ। ਇਸੇ ਕਰਕੇ ਕਾਂਗਰਸ ਦੇ ਵਿੱਚ ਜੋ ਵੀ ਵਰਕਰ ਹੈ ਉਹ ਨਾਰਾਜ਼ ਹੀ ਰਹਿੰਦਾ ਆ ਕਿ ਉਹ ਛੋਟੇ ਵਰਕਰ ਨੂੰ ਉੱਪਰ ਨਹੀਂ ਚੁੱਕਦੀ ਕਾਂਗਰਸ ਪਾਰਟੀ, ਛੋਟੇ ਵਰਕਰ ਨੂੰ ਉੱਪਰ ਨਹੀਂ ਚੱਕ ਰਹੀ।
ਜੀ। ਜੀ।
ਅਗਰ ਤੁਸੀਂ ਛੋਟੇ ਪਾਰਟੀ ਨੂੰ ਮੌਕਾ ਦਿੰਦੇ ਆ ਤਾਂ ਉਹ ਪਾਰਟੀ ਦਾ ਹੱਸ ਕੇ ਕੰਮ ਕਰਦਾ। ਹੁਣ ਸਾਡੀ ਬੀਜੇਪੀ ਪਾਰਟੀ ਆ, ਉਹ ਵਰਕਰ ਨੂੰ ਮੌਕਾ ਦਿੰਦੀ ਆ, ਛੋਟੇ ਵਰਕਰ ਨੂੰ ਮੌਕਾ ਦਿੰਦੀ ਆ, ਉਹ ਵਰਕਰ ਨੂੰ ਵੀ ਉੱਪਰ ਚੁੱਕਦੀ ਆ।
ਹੂੰ
ਤੇ ਇਸੇ ਲਈ ਬੀਜੇਪੀ ਪਾਰਟੀ ਦੇ ਵਿੱਚ ਵੀ ਵਰਕਰ ਖੁਸ਼ ਹੋ ਕੇ ਕੰਮ ਕਰਦਾ, ਅੱਗੇ ਹੋ ਕੇ ਕੰਮ ਕਰਦਾ। ਤੇ ਮੈਂ ਇਹ ਕਹਿਣਾ ਚਾਹੁੰਦਾ ਕਿ ਚਲੋ ਹੌਲੀ ਹੌਲੀ ਚੱਲੇ ਆ, ਤੁਰਦੇ ਆ, ਸਾਨੂੰ ਮੌਕਾ ਮਿਲੇਗਾ, ਸਤਾਈ ਦੇ ਵਿੱਚ ਸਾਡੀ ਸਰਕਾਰ ਆਏਗੀ।
ਹੂੰ ਜੀ।
ਜੇ ਹੁਣ ਨਹੀਂ ਤਾਂ ਕੋਈ ਗੱਲ ਨਹੀਂ, ਸਾਡੀ ਜਿੱਤ ਪੱਕੀ ਹੈ ਸਤਾਈ ਦੇ ਵਿੱਚ।
ਪਰ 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 ਉਹਨਾਂ ਨੂੰ ਜੇ ਤੁਸੀਂ ਕਹਿੰਦੇ ਨੇ ਇਹਨਾਂ ਨੂੰ ਮੌਕਾ ਵਰਕਰਾਂ ਨੂੰ ਦੇਣਾ ਚਾਹੀਦਾ, ਤੇ ਜਿਹੜੇ ਮਨਪ੍ਰੀਤ ਸਿੰਘ ਬਾਦਲ ਤੇ ਹੁਣ ਆਏ ਆ ਬੀਜੇਪੀ ਦੇ ਵਿੱਚ, ਕੁਝ ਮਹੀਨੇ ਕੁਝ ਸਾਲਾਂ ਤੋਂ ਹੀ ਆਏ ਆ, ਜਿਹੜੇ ਇਸ ਤੋਂ ਪਹਿਲਾਂ ਵਰਕਰ ਸੀਗੇ ਉਹਨਾਂ ਨੂੰ ਕਿਉਂ ਨਹੀਂ ਮੌਕਾ ਦਿੱਤਾ ਗਿਆ? ਮਨਪ੍ਰੀਤ ਸਿੰਘ ਬਾਦਲ ਨੂੰ ਹੀ ਕਿਉਂ ਮੌਕਾ ਦਿੱਤਾ ਗਿਆ? ਕਿਉਂਕਿ ਕੇਵਲ ਢਿੱਲੋਂ ਦੀ ਗੱਲ ਕਰ ਲਈਏ, ਜੋ ਬਰਨਾਲੇ ਤੋਂ ਬਰਨਾਲੇ ਤੋਂ ਬਰਨਾਲੇ ਤੋਂ ਕੇਵਲ ਢਿੱਲੋਂ ਦੀ ਗੱਲ।
ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ, ਮੈਂ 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 ਤੁਹਾਡੀ ਗੱਲ ਨਾਲ ਸਹਿਮਤ ਹਾਂ, ਪਰ ਉਹ ਦੇਖ ਲਓ ਵੀ ਹਰ ਪਾਸੇ ਕਿਸੇ ਨਾ ਕਿਸੇ ਨੂੰ ਮੌਕਾ ਦਿੰਦੀ ਪਾਰਟੀ ਹੈ ਨਾ।
ਹਾਂਜੀ ਹਾਂਜੀ। ਨਹੀਂ ਨਹੀਂ, ਕਿਸੇ ਨੂੰ ਦਿੰਦੀ, ਪਰ ਛੋਟੇ ਵਰਕਰ ਨੂੰ ਕਿਉਂ ਨਹੀਂ ਦਿੱਤਾ ਗਿਆ?
ਛੋਟੇ ਛੋਟੇ ਵਰਕਰ ਨੂੰ ਛੋਟੇ ਵਰਕਰ ਨੂੰ ਛੋਟੇ ਵਰਕਰ ਨੂੰ ਮੌਕਾ ਦੇ ਰਹੀ ਹੈ, ਦੇ ਰਹੀ ਹੈ, ਛੋਟੇ ਵਰਕਰ ਨੂੰ ਮੌਕਾ ਦਿੰਦੀ ਪਈ ਹੈ, ਹਰ ਜਗ੍ਹਾ ਦਿੰਦੀ ਪਈ ਹੈ।
ਸ਼ਾਇਦ ਉਹ ਜਿੱਤ ਕੇ ਇਹਨਾਂ ਨਾਲੋਂ ਜ਼ਿਆਦਾ ਵੋਟਾਂ ਲੈ ਜਾਂਦੇ। ਜੀ। ਨਹੀਂ ਨਹੀਂ ਦਿੱਤਾ ਨਾ ਇਹਨਾਂ ਦੋਨੋਂ।
ਪਰ ਪਰ ਛੋਟੇ ਵਰਕਰ ਨੂੰ ਵੀ ਪਰ ਛੋਟੇ ਵਰਕਰ ਨੂੰ ਪਰ ਪਰ ਤੁਸੀਂ ਇਹ ਦੇਖੋ, ਕਾਂਗਰਸ ਦੇ ਵਿੱਚ ਕਾਂਗਰਸ ਦੇ ਵਿੱਚ ਜੋ ਇਹ ਆਪਣੇ ਸੀਐਮ ਚੰਨੀ ਜੋ ਵੀ ਆ, ਇਹਨੇ ਜਿਹੜਾ ਵਰਕਰ ਰੱਖੇ ਆ ਜਾਂ ਤਾਂ ਪੋਸਟਰ ਲਾਉਣ ਲਈ ਜਾਂ ਝੰਡਾ ਫੜ ਕੇ ਅੱਗੇ ਧਰਨੇ ਦੇਣ ਲਈ।
ਦੇਖੋ ਬਰਨਾਲੇ ਦੇ ਵਿੱਚ ਵੀ। ਜੀ ਜੀ। ਨਹੀਂ, ਦੇਖੋ ਕਾਂਗਰਸ ਨੇ ਤਾਂ ਕੀਤਾ ਹੀ ਕੀਤਾ, ਆਪਾਂ ਕਾਂਗਰਸ ਦੀ ਤਾਂ ਗੱਲ ਕਰ ਹੀ ਰਹੇ ਹਾਂ, ਪਰ ਬੀਜੇਪੀ ਨੇ ਵੀ ਕੋਈ ਆਪਣੇ ਪੁਰਾਣੇ ਵਰਕਰ ਨੂੰ ਤੇ ਅੱਗੇ ਵਧਣ ਦੀ ਕੋਸ਼ਿਸ਼ ਕੀਤੀ ਨਹੀਂ।
ਪਰ
ਦੇਖੋ ਦੇਖਿਆ ਜਾਵੇ ਤੇ ਬਰਨਾਲੇ ਦੇ ਵਿੱਚ ਵੀ ਆਪਾਂ ਗੱਲ ਕਰੀਏ ਤੇ ਕੇਵਲ ਢਿੱਲੋਂ ਕਾਂਗਰਸ ਦੇ ਵਿੱਚੋਂ ਆਏ ਨੇ, ਠੀਕ ਹੈ ਜੀ। ਹੁਣ ਮਨਪ੍ਰੀਤ ਸਿੰਘ ਬਾਦਲ ਵੀ ਕਾਂਗਰਸ ਅਕਾਲੀ ਦਲ ਦੇ ਵਿੱਚੋਂ ਆਏ ਨੇ, ਇਹਨਾਂ ਨੂੰ ਹੀ ਕਿਉਂ ਮੌਕਾ ਦਿੱਤਾ ਕਿ ਬਾਕੀ ਵਰਕਰ ਨੂੰ ਵੀ ਤਾਂ ਮੌਕਾ ਦੇਣਾ ਚਾਹੀਦਾ ਸੀ ਨਾ।
ਬਾਕੀ ਵਰਕਰ ਨੂੰ ਮੌਕਾ ਦੇ ਰਹੇ ਆ, ਉਹ ਵਰਕਰ ਨੂੰ ਨਿਰਾਸ਼ ਨਹੀਂ ਕਰਦੇ ਕਿਸੇ ਨੂੰ, ਉਹਨੂੰ ਉਹਦੀ ਉਹਦੇ ਕੰਮ ਦੇ ਹਿਸਾਬ ਨਾਲ ਉਹਨੂੰ ਪੋਸਟ ਜੋ ਵੀ ਆ ਉਹਨੂੰ ਮੌਕਾ ਦਿੰਦੇ ਪਏ ਆ।
ਜੀ ਜੀ ਜੀ
ਹੁਣ ਆਪਾਂ ਇਹ ਤਾਂ ਕਹਿ ਨਹੀਂ ਸਕਦੇ ਵੀ ਅੱਜ ਆਪਾਂ ਇਹਨੂੰ ਲੈ ਕੇ ਆਏ ਆ ਤੇ ਹੁਣੀ ਚੱਕ ਕੇ ਇਹਨੂੰ ਮੌਕਾ ਦੇ ਦਈਏ, ਤੇ ਉਹਦਾ ਉਹਦਾ ਕੰਮ ਵੀ ਦੇਖਦੇ ਪਏ ਆ।
ਜੀ। ਨਹੀਂ, ਇਹਨਾਂ ਮਨ ਮਨਪ੍ਰੀਤ ਸਿੰਘ ਬਾਦਲ ਨੂੰ ਤੇ ਦੇਖੋ ਨਾ, ਨਾ ਕਿਸੇ 'ਚ ਵਿਚਰੇ ਆ, ਢਾਈ ਸਾਲਾਂ ਦੇ ਵਿੱਚ ਕਿਸੇ 'ਚ ਵਿਚਰੇ ਨਹੀਂ, ਹਨਾ।
ਨਹੀਂ ਵਿਚਰੇ
ਪਹਿਲੀ ਗੱਲ ਤਾਂ ਉਹ ਆਪ ਹੀ ਬਿਮਾਰ ਰਹੇ, ਸਿਹਤ ਉਹਨਾਂ ਦੀ ਠੀਕ ਨਹੀਂ ਰਹੀ।
ਭਾਜੀ, ਮੈਨੂੰ ਮੈਨੂੰ ਤੁਸੀਂ ਇੱਕ ਗੱਲ ਦਾ ਜਵਾਬ ਦੇ ਦਿਓ, ਆਪਣੇ ਚੰਨੀ ਜੀ ਆ, ਇੱਥੋਂ ਐਮਪੀ ਦੀ ਸੀਟ ਜਿੱਤ ਕੇ ਗਏ ਆ, ਹਾਂ ਜਿੱਤ ਕੇ ਗਏ ਨਾ, ਉਹ ਕਿੰਨਾ ਕੁ ਪਬਲਿਕ ਦੇ ਵਿੱਚ ਆਉਂਦੇ ਆ, ਵਿਚਰਦੇ ਆ?
ਜੀ। ਹੂੰ। ਬਿਲਕੁਲ ਬਿਲਕੁਲ ਬਿਲਕੁਲ। ਜੀ ਜੀ। ਨਹੀਂ ਨਹੀਂ, ਦੇਖੋ ਉਹ ਪਬਲਿਕ 'ਚ ਆਂਦੇ ਜਾਂਦੇ।
ਉਹ ਆਉਂਦੇ ਆ? ਨਹੀਂ, ਮੈਨੂੰ ਮੈਨੂੰ ਇੱਕ ਗੱਲ ਦਾ ਜਵਾਬ ਦਿਓ, ਪਬਲਿਕ ਦੇ ਵਿਚਰਦੇ ਆ?
ਬਿਲਕੁਲ। ਜੀ
ਹੁਣ ਭਗਵੰਤ ਮਾਨ ਹੋਣੀ ਆਪਣੇ ਕਹਿੰਦੇ ਵੀ ਇੱਥੇ ਕੈਂਟ ਆ, ਪਤਾ ਨਹੀਂ ਕਿੱਥੇ ਆ, ਰਿਹਾਇਸ਼ ਕਰ ਲਈ ਆ, ਪਰ ਉਹ ਪਬਲਿਕ ਦੇ ਪਬਲਿਕ ਦੀ ਕਿੰਨੀ ਗੱਲ ਸੁਣਦੇ ਆ?
ਜੀ ਜੀ ਜੀ
ਉਹ ਵੀ ਆਪਣੇ ਬੰਦਿਆਂ ਦੀ ਗੱਲ ਸੁਣਦੇ ਆ, ਪਬਲਿਕ ਦੀ ਗੱਲ ਤਾਂ ਸੁਣਦੇ ਹੀ ਨਹੀਂਗੇ।
ਜੀ। ਜੀ
ਇਹ ਇਹ ਨਾਂ ਦਿੱਤਾ ਸੀ ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ ਤਾਂ ਰਹਿ ਨਹੀਂ ਗਈ, ਇਹ ਆਪਣੇ ਆਪਣੇ ਲੋਕਾਂ ਦੀ ਪਾਰਟੀ ਰਹਿ ਗਈ ਆ।
ਜੀ ਜੀ। ਬਿਲਕੁਲ।
ਇਹਦਾ ਹੁਣ ਇਹਨਾਂ ਨੂੰ ਨਾਂ ਚੇਂਜ ਕਰਨਾ ਚਾਹੀਦਾ ਆ। ਇਹ ਆਮ ਆਦਮੀ ਪਾਰਟੀ ਨਹੀਂ ਹੈਗੀ, ਇਹ ਇੱਕ ਖਾਸ ਪਾਰਟੀ ਆ।
ਜੀ ਜੀ।
ਐਮ ਐਲ ਏ ਦੀ, ਜਿਹੜੇ ਵੱਡੇ ਵੱਡੇ ਇਹਨਾਂ ਦੇ ਉਹਨਾਂ ਦੀ ਪਾਰਟੀ ਆ, ਆਮ ਵਰਕਰ ਦੀ ਪਾਰਟੀ ਨਹੀਂ ਰਹਿ ਗਈ ਇਹ।
ਜੀ। ਜੀ। ਪਰ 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 ਚਲੋ ਤੁਹਾਡੀ ਗੱਲ ਨਾਲ ਮੈਂ ਮੰਨਦਾ ਵਾਂ, ਇਹ ਗੱਲ ਤੁਸੀਂ ਸਹਿਮਤ, ਆਪਾਂ ਵੀ ਇਹਦੀ ਗੱਲ ਤੋਂ ਸਹਿਮਤ ਆ ਤੁਹਾਡੇ ਨਾਲ, ਪਰ ਮਨਪ੍ਰੀਤ ਸਿੰਘ ਬਾਦਲ ਜੋ ਹੈ ਸ਼ੁਰੂ ਤੋਂ ਹੀ ਸ਼ੁਰੂ ਤੋਂ ਹੀ ਉਹਨਾਂ ਦੇ ਵਿੱਚ ਉਹਨਾਂ ਵਿੱਚ ਆਕੜ ਰਹੀ ਹੈ।
ਚਾਹੇ ਕੋਈ ਵੀ ਪਾਰਟੀ, ਕੋਈ ਵੀ ਪਾਰਟੀ ਲੈ ਲਈਏ। ਮੈਂ ਉਹ
ਉਹ ਤਾਂ ਅਕਾਲੀ ਦਲ ਟਾਈਮ ਸੀ, ਕਾਂਗਰਸ ਸੀ, ਉਹ ਵਰਕਰ ਦੇ ਨਾਲ, ਕਿਉਂਕਿ ਉਹਨਾਂ ਤੋਂ ਵਰਕਰ ਆਪਾਂ ਦੇਖਿਆ ਵਾ, ਉਹ ਭਾਵੇਂ ਦੂਜੀ ਜਗ੍ਹਾ ਤੋਂ ਜਾ ਕੇ ਲੜ ਕੇ ਆ ਗਏ ਆ, ਦੁਬਾਰਾ ਹਾਰ ਵੀ ਉੱਥੋਂ ਸਾਹਮਣਾ ਕਰਨਾ ਪਿਆ। ਵਰਕਰ ਉਹਨਾਂ ਤੋਂ ਨਾ ਖੁਸ਼ ਹੈ। ਕਿਉਂ ਨਾ ਖੁਸ਼ ਹੈ? ਕਾਂਗਰਸ ਦਾ ਵੀ ਨਾ ਖੁਸ਼ ਸੀ, ਅਕਾਲੀ ਦਲ ਦਾ ਵੀ ਨਾ ਖੁਸ਼ ਸੀ, ਹੁਣ ਬੀਜੇਪੀ ਦਾ ਵੀ ਨਾ ਖੁਸ਼ ਹੈ।
ਆਪਾਂ ਇਹ ਗੱਲ ਕਹਿੰਦੇ, ਤੁਹਾਡੀ ਗੱਲ ਨਾਲ ਸਹਿਮਤ ਹਾਂ ਕਿ ਜਦੋਂ ਸਾਡੇ ਆਪਣੇ ਕੀ ਉਹਨਾਂ ਦਾ ਨਾਂ ਆ, ਚਲੋ ਜੋ ਪਾਰਟੀ ਵਿੱਚ ਸਾਡਾ ਕੋਈ ਬੀਜੇਪੀ ਪਾਰਟੀ ਕੋਈ ਵੀ ਆਉਂਦਾ ਆ ਤਾਂ ਉਹਨੂੰ ਮੌਕਾ ਦਿੰਦੀ ਆ, ਅਗਰ ਨਹੀਂ ਕੁਝ ਕੰਮ ਕਰਦਾ ਤਾਂ ਉਹਨੂੰ ਪਾਰਟੀ ਸਾਈਡ ਤੇ ਕਰ ਦਿੰਦੀ ਆ।
ਜੀ। ਜੀ। ਨਹੀਂ, ਦੇਖੋ ਪਾਰਟੀ ਨੇ ਮੌਕਾ ਦਿੱਤਾ।
ਤੇ ਉਹਦੇ ਵਿੱਚ ਹੁਣ ਤੁਸੀਂ ਆਪਾਂ ਇਹੋ ਲਾਉਂਦੇ ਆ, ਜਿੱਦਾਂ ਆਪਣੇ ਹੁਣ ਕੰਮ ਪੰਜਾਬ ਦੇ ਵਿੱਚ ਇੰਨਾ ਕੁਝ ਹੋ ਰਿਹਾ ਆ, ਤੁਸੀਂ ਵੀ ਦੇਖਦੇ ਹੋ ਕਿ ਜਿਵੇਂ ਕਿ ਕਤਲੇਆਮ ਹੋ ਰਿਹਾ ਕਿਤੇ, ਹੁਣ ਜ਼ਿਆਦਾ ਸਭ ਤੋਂ ਜ਼ਿਆਦਾ ਲੋਕ ਪ੍ਰਵਾਸੀਆਂ ਪਿੱਛੇ ਪਏ ਆ।
ਜੀ। ਜੀ।
ਅਹ ਕਹਿਣ ਦਾ ਮਤਲਬ ਇਹ ਆ ਕਿ ਬੀਜੇਪੀ ਨੂੰ ਨੁਕਸਾਨ ਕਿਉਂ ਹੋ ਰਿਹਾ, ਕਿ ਕਿਸਾਨੀ ਮੁੱਦੇ ਨੂੰ ਲੈ ਕੇ ਨੁਕਸਾਨ ਹੋ ਰਿਹਾ ਜਾਂ ਕੀ ਕਹਿਣਾ ਚਾਹੁੰਦੇ ਹੋ?
ਇਹਦੇ ਵਿੱਚ ਨਾ ਤਾਂ ਕਿਸਾਨੀ ਮੁੱਦੇ ਦਾ ਆ ਤੇ ਇਹਦੇ ਵਿੱਚ ਜਦੋਂ ਵੋਟਰ ਆ, ਹੁਣ ਵੋਟਰ ਹੌਲੀ ਹੌਲੀ ਬੀਜੇਪੀ ਵੱਲ ਆਪਣਾ ਕਰ ਰਹੇ ਆ, ਝੁਕ ਰਹੇ ਆ, ਤੇ ਵੋਟ ਇਸੇ ਕਰਕੇ ਉਹ ਆਪਣੇ ਹਰ ਪਾਸੇ ਵੋਟ ਅੱਗੇ ਜਾ ਰਹੇ ਆ, ਵੋਟ ਪਾ ਰਹੇ ਆ ਵੋਟਰ।
ਜੀ। ਹੂੰ ਅੰਕਿਤ ਜੀ, ਕੀ ਕਹਿਣਾ ਚਾਹੁੰਦੇ ਹੋ ਜਿਹੜਾ ਨੁਕਸਾਨ ਹੋ ਰਿਹਾ ਬੀਜੇਪੀ ਨੂੰ ਪੰਜਾਬ ਦੇ ਵਿੱਚ? ਚਾਰ ਸੀਟਾਂ ਦੇ ਉੱਤੋਂ ਲੜ ਰਹੇ ਸੀਗੇ, ਕੋਈ ਵੀ ਸੀਟ ਜਿਹੜੀ ਹਾਸਲ ਨਹੀਂ ਕੀਤੀ ਇਹਨਾਂ ਨੇ, ਬਹੁਤ ਪਿੱਛੇ ਜਾ ਰਿਹਾ, ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ?
ਮੈਂ ਤਾਂ ਉਹੀ ਸਵਾਲ ਇਹਨਾਂ ਨੂੰ ਕੀਤਾ ਕਿ ਦੇਖੋ ਬੀਜੇਪੀ, ਦੇਖੋ ਕੱਲਾ ਉਮੀਦਵਾਰ ਭਾਵੇਂ ਪਾਰਟੀ ਦਾ ਵਾ ਭਾਵੇਂ ਬਾਹਰੋਂ ਲਿਆਂਦਾ, ਜਿੰਨੀ ਦੇਰ ਤੱਕ ਜਿਹੜਾ ਥੱਲੇ ਦਾ ਸਪੋਰਟ ਕਰਨ ਵਾਲਾ ਜਿਹੜੇ ਵਰਕਰ ਹੈ ਉਹੀ ਨਹੀਂ ਨਾਲ ਜੁੜਨਗੇ ਤੇ ਪਬਲਿਕ ਨੂੰ ਕੀ ਕਰੋਗੇ? ਪਬਲਿਕ ਤੇ ਵੋਟ ਤਾਂ ਪਾਏਗੀ ਨਾ ਜੇ ਵਰਕਰ ਨਾਲ ਹੋਣਗੇ। ਵਰਕਰ ਹੀ ਨਹੀਂ ਉਹਨਾਂ ਦੇ ਨਾਲ, ਉਹਨਾਂ ਤੋਂ ਖੁਸ਼ ਨਹੀਂ। ਮਨਪ੍ਰੀਤ ਸਿੰਘ ਬਾਦਲ ਹੋ ਗਿਆ ਭਾਵੇਂ, ਜੇ ਲੋਕੀ ਉਹਨਾਂ ਤੋਂ ਹੀ ਨਹੀਂ ਖੁਸ਼ ਹੈ ਨਾ, ਇਸ ਕਰਕੇ ਨਹੀਂ ਉਹ ਉਹਨਾਂ ਨੂੰ ਇੰਨੀ ਵੋਟ ਪਈ। ਤੁਸੀਂ ਦੇਖੋ ਨਾ, ਇੰਨੇ ਵੱਡੇ ਲੀਡਰ ਹੋ ਕੇ ਕੈਬਨਿਟ ਮਿਨਿਸਟਰ ਰਹੇ ਨੇ, ਐਕਸ ਕੈਬਨਿਟ ਮਿਨਿਸਟਰ ਰਹੇ ਨੇ, ਬਾਦਲ ਪਰਿਵਾਰ ਤੋਂ ਬਿਲੋਂਗ ਕਰਦੇ ਨੇ ਤੇ ਹੁਣ ਬੀਜੇਪੀ ਚ ਨੇ, ਤੇ ਤੁਸੀਂ ਦੇਖੋ ਉਹਨਾਂ ਨੂੰ ਕਿੰਨੀਆਂ ਵੋਟਾਂ ਪਈਆਂ, ਸਿਰਫ ਚਾਰ ਹਜ਼ਾਰ ਪੰਜ ਹਜ਼ਾਰ ਤੇ ਸਿਮਟ ਗਏ ਨੇ। ਠੀਕ ਹੈ ਨਾ? ਉਧਰ ਹੀ ਤੁਸੀਂ ਹੁਸ਼ਿਆਰਪੁਰ ਦੇ ਚੱਬੇਵਾਲ ਦੀ ਗੱਲ ਕਰ ਲਓ, ਹੁਸ਼ਿਆਰਪੁਰ ਦਾ ਗੜ੍ਹ ਮੰਨਿਆ ਜਾਂਦਾ ਸੀ, ਹੁਣ ਉੱਥੇ ਕਿਉਂ ਸਿਮਟ ਗਏ ਨੇ? ਮਤਲਬ ਵਰਕਰ ਹੀ ਨਹੀਂ ਇਹਨਾਂ ਤੋਂ ਖੁਸ਼ ਹੈ। ਪਹਿਲੇ ਤਾਂ ਵਰਕਰ ਹੀ ਨਹੀਂ ਖੁਸ਼ ਹੈ, ਫੇਰ ਹੀ ਪਬਲਿਕ ਖੁਸ਼ ਹੋਏਗੀ।
ਦੋਸਤੋ, ਲਗਾਤਾਰ ਆਮ ਆਦਮੀ ਪਾਰਟੀ ਜਿਹੜੀ ਆ ਜਿੱਤ ਵੱਲ ਜਾ ਰਹੀ ਆ। ਚੱਬੇਵਾਲ ਦੀ ਗੱਲ ਕਰੀਏ, ਉੱਥੋਂ ਵੀ ਆਮ ਆਦਮੀ ਪਾਰਟੀ ਜਿਹੜੀ ਅੱਗੇ ਜਾ ਰਹੀ ਆ। ਗਿੱਦੜਬਾਹਾ ਦੀ ਗੱਲ ਕਰੀਏ, ਹਰਦੀਪ ਸਿੰਘ ਡਿੰਪੀ ਢਿੱਲੋਂ ਜਿਹੜੇ ਆਮ ਆਦਮੀ ਤੋਂ ਸੀ, ਅਕਾਲੀ ਦਲ ਛੱਡ ਕੇ ਜਿਨ੍ਹਾਂ ਨੇ ਆਮ ਆਦਮੀ ਪਾਰਟੀ ਜੁਆਇਨ ਕੀਤੀ ਸੀ, ਉਹ ਵੀ ਜਿਹੜਾ ਅੱਗੇ ਜਾ ਰਹੇ ਸੀ। ਬਹੁਤ ਇੱਕ ਫਸਵੀਂ ਟੱਕਰ ਮੰਨ ਰਹੀ, ਪਹਿਲਾਂ ਹੌਟ ਸੀਟ ਮੰਨ ਰਹੇ ਸੀਗੇ ਗਿੱਦੜਬਾਹਾ ਨੂੰ, ਪਰ ਕਿਤੇ ਨਾ ਕਿਤੇ ਜਿਹੜੀ ਆਮ ਆਦਮੀ ਪਾਰਟੀ ਉੱਥੋਂ ਵੀ ਜਿੱਤ ਪ੍ਰਾਪਤ ਕਰ ਰਹੀ ਹੈ। ਬਰਨਾਲੇ ਦੀ ਗੱਲ ਕਰੀਏ ਤਾਂ ਉੱਥੋਂ ਕਾਂਗਰਸ ਪਾਰਟੀ ਅੱਗੇ ਚੱਲ ਰਹੀ ਹੈ, ਪਰ ਹੁਣ ਮੁਕਾਬਲਾ ਕੀ ਬਣਦਾ ਉਸ ਤੋਂ ਬਾਅਦ ਵਿੱਚ ਪਤਾ ਲੱਗੇਗਾ। ਡੇਰਾ ਬਾਬਾ ਨਾਨਕ ਤੋਂ ਵੀ ਆਮ ਆਦਮੀ ਪਾਰਟੀ ਨੇ ਜਿਹੜੀ ਟਿਕਟ ਜਿਹੜੀ ਕੱਢ ਦਿੱਤੀ ਹੈ। ਹੋਰ ਵੀ ਜਿਹੜੀ ਅਪਡੇਟ ਤੁਹਾਨੂੰ ਜਲਦੀ ਦਵਾਂਗੇ। ਬਹੁਤ ਬਹੁਤ ਤੁਹਾਡਾ ਧੰਨਵਾਦ, ਦੁਬਾਰਾ ਮਿਲਦੇ ਆ ਫਿਰ।